ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦਾ ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ। ਓ ਪੱਗਾਂ ਬੱਧੀਆਂ ਸਿਰ ਤੇ ਓਏ। ਓ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓ ਕਿਸਾਨਾਂ ਨੂੰ ਰੋਲਤਾ ਓਏ। ਓ ਮਰੀਆਂ ਜ਼ਮੀਰਾਂ, ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਨਹੀਂ ਹੈਗੀਆਂ ਤੁਹਾਡੀਆਂ ਓਏ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਹੋਇਆ ਹੈ। ਜੀ ਹਾਂ, ਕਿਸਾਨਾਂ ਵੱਲੋਂ ਤਰਨਜੀਤ ਸਿੰਘ ਸੰਧੂ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਵੱਲੋਂ ਹੱਥਾਂ ਵਿੱਚ ਝੰਡੀਆਂ ਫੜ ਕੇ ਤਰਨਜੀਤ ਸਿੰਘ ਸੰਧੂ ਅਤੇ ਦੂਜੇ ਭਾਜਪਾ ਆਗੂਆਂ ਦਾ ਤਿੱਖਾ ਵਿਰੋਧ ਕੀਤਾ ਗਿਆ।
ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ। ਓ ਫਿੱਟੇ ਮੂੰਹ ਤੁਹਾਡਾ ਓ ਅਕਾਲੀ। ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦਾ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ। ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ। ਓ ਲਾਣਾ ਲਾਣਾ ਲਾਣਾ। ਓ ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ, ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਨਹੀਂ ਹੈਗੀਆਂ ਤੁਹਾਡੀਆਂ ਓਏ।
ਭਾਜਪਾ ਉਮੀਦਵਾਰ ਵੱਲੋਂ ਅੱਜ ਸਰਹੱਦੀ ਖੇਤਰ ਗੱਗੋ ਮਾਹਲ, ਤੋਬਾ ਅਤੇ ਕੱਲੋ ਮਾਹਲ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ, ਤਾਂ ਵੱਡੀ ਗਿਣਤੀ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਅਤੇ ਕਿਸਾਨਾਂ ਨੇ ਉਹਨਾਂ ਦਾ ਕਾਫਲਾ ਘੇਰ ਲਿਆ ਅਤੇ ਉਹਨਾਂ ਵਿਰੁੱਧ ਤਿੱਖੀ ਨਾਅਰੇਬਾਜ਼ੀ ਕੀਤੀ।
ਆਏ ਪੱਗਾਂ ਸਿਰ ਫਸਾਏ, ਪੱਗਾਂ ਸਿਰ। ਕਾਤਲ ਹੋ, ਓ ਪੱਗਾਂ ਸਿਰ ਫਸਾਏ। ਓ ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ। ਓ ਜ਼ਮੀਰਾਂ ਮਰ ਗਈਆਂ ਓਏ। ਓਏ ਟਕੇ ਟਕੇ ਦੇ ਵਿਕਣ ਵਾਲੇ, ਟਕੇ ਟਕੇ ਦੇ।
ਇਸ ਦੌਰਾਨ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਹੈ ਕਿ ਭਾਜਪਾ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਕਿਸੇ ਵੀ ਹਾਲਤ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਸੈਂਕੜੇ ਕਿਸਾਨਾਂ ਦੀਆਂ ਸ਼ਹੀਦੀਆਂ ਇਹਨਾਂ ਭਾਜਪਾਈਆਂ ਕਰਕੇ ਹੋਈਆਂ ਨੇ ਅਤੇ ਇਹ ਸ਼ਹਾਦਤਾਂ ਕਦੇ ਵੀ ਭੁਲਾਈਆਂ ਨਹੀਂ ਜਾਣਗੀਆਂ। ਉਹਨਾਂ ਕਿਹਾ ਕਿ ਜਿਵੇਂ ਭਾਜਪਾ ਵੱਲੋਂ ਬਾਰਡਰਾਂ ਉੱਪਰ ਕਿਸਾਨਾਂ ਤੇ ਗੋਲੀਆਂ, ਡਾਂਗਾਂ ਅਤੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਤਸ਼ੱਦਦ ਕੀਤਾ ਗਿਆ ਅਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਉਸੇ ਤਰ੍ਹਾਂ ਇਹਨਾਂ ਨੂੰ ਵੀ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਵਿਰੋਧ ਕੀਤਾ ਜਾ ਰਿਹਾ।
ਅੱਜ ਜਿਹੜੀ ਬੀਜੇਪੀ ਸਰਕਾਰ ਹੈ, ਜਿਹਨੂੰ ਅੱਜ ਸੱਤਾ ਦੇ ਵਿੱਚ ਆਉਣ ਲਈ ਫੇਰ ਉਸੇ ਤਰ੍ਹਾਂ ਹੀ ਵੋਟਾਂ ਲੈਣ ਵਾਸਤੇ ਪਿੰਡਾਂ 'ਚ ਵਿੱਚ ਆ ਰਹੀ ਆ, ਸੰਯੁਕਤ ਮੋਰਚੇ ਦੀ ਕਾਲ ਆ ਕਿ ਜਿਹੜਾ ਸਾਨੂੰ ਉਹਨਾਂ ਸੜਕਾਂ ਤੇ ਰੋਲਿਆ, ਜਿਹੜੀ ਗ- ਸਾਡੀ ਗੱਲ ਨਹੀਂ ਸੁਣਦੇ, ਅਣਸੁਣੀਆਂ ਗੱਲਾਂ ਕਰਦੇ ਨੇ, ਅੱਜ ਉਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਆਪਾਂ ਰੋਕਾਂਗੇ। ਅੱਜ ਇਹ ਰੋਡ ਸ਼ੋਅ ਕਰਨ ਵਾਸਤੇ ਜਾ ਰਹੇ ਨੇ, ਇਹਨਾਂ ਦਾ ਪੂਰਨ ਜ਼ੋਰ ਡਟ ਕੇ ਵਿਰੋਧ ਕਰਾਂਗੇ। ਜਦੋਂ ਇਹ ਪਿੰਡਾਂ ਵਿੱਚ ਆਉਣਗੇ, ਪਿੰਡਾਂ ਵਿੱਚ ਵੀ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਕਿਸੇ ਪਿੰਡ ਦੇ ਵਿੱਚ ਇਹਨਾਂ ਨੂੰ ਵੜਨ ਦਿੱਤਾ ਨਹੀਂ ਜਾਊਗਾ ਜੀ।
ਤਾਂ ਦੱਸ ਦਈਏ ਕਿ ਕਿਸਾਨਾਂ ਵੱਲੋਂ ਪਹਿਲਾਂ ਤੋਂ ਹੀ ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਐਲਾਨ ਕੀਤਾ ਗਿਆ ਸੀ। ਕਿਸਾਨੀ ਅੰਦੋਲਨ ਕਾਰਨ ਭਾਜਪਾ ਆਗੂਆਂ ਤੇ ਕਿਸਾਨਾਂ ਦਾ ਗੁੱਸਾ ਲਗਾਤਾਰ ਫੁੱਟ ਰਿਹਾ ਹੈ ਅਤੇ ਕਿਸਾਨ ਪੂਰੀ ਤਰ੍ਹਾਂ ਰੋਹ ਵਿੱਚ ਨੇ, ਜਿਸ ਕਾਰਨ ਉਹਨਾਂ ਨੇ ਭਾਜਪਾ ਉਮੀਦਵਾਰਾਂ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹ ਪਿੰਡਾਂ ਵਿੱਚ ਆਉਣਗੇ ਤਾਂ ਇਸ ਦੇ ਜ਼ਿੰਮੇਵਾਰ ਖੁਦ ਹੋਣਗੇ, ਜਿਸ ਤੋਂ ਬਾਅਦ ਹੁਣ ਭਾਜਪਾ ਆਗੂਆਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਅਤੇ ਭਾਜਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.